ਜੰਮਦੇ ਬੱਚਿਆਂ ਦੇ ਅੱਜ ਕੱਲ੍ਹ ਵਾਲ ਸਫੈਦ ਹੋ ਰਹੇ ਨੇ ਜਿਹਨੂੰ ਅਸੀਂ ਕਹਿ ਲਈਏ, ਤੇ ਬੱਚਿਆਂ ਤੇ ਕੰਮ ਕਰੇਗਾ ਜਾਂ ਬੱਚਿਆਂ ਵਾਸਤੇ ਕੋਈ ਹੋਰ ਨੁਸਖਾ ਫਾਰਮੂਲਾ ਤੁਹਾਡੇ ਕੋਲ?
ਦੇਖੋ, ਜੰਮਦੇ ਬੱਚੇ ਦੇ ਵਾਲ ਸਫੇਦ ਹੋ ਰਹੇ ਹੈ, ਉਹ ਸਾਨੂੰ ਦੇਖਣਾ ਪਏਗਾ ਹੋਈ ਹੋਰ ਕੋਈ ਕਾਰਨ ਤੇ ਨਹੀਂ, ਲੀਵਰ ਕਾਰਨ ਤੇ ਨਹੀਂ ਬਣ ਰਿਹਾ, ਮਿਨਰਲਸ ਦੀ ਕਮੀ ਤੇ ਨਹੀਂ ਹੈ। ਉਹ ਇਵੈਲੂਏਟ ਕਰਕੇ ਅਸੀਂ ਉਹਨੂੰ ਵਰਕਆਊਟ ਕਰ ਸਕਨੇ ਆ ਤੇ ਨਾਲੇ ਤੇਲ ਤੇ ਲਗਾਉਣਾ ਹੀ ਹੈ, ਤੇਲ ਤੇ ਲਗਾਉਣਾ ਹੀ ਪਏਗਾ ਬੱਚੇ ਨੂੰ।
ਠੀਕ ਹੈ। ਇੱਕ ਬੱਚੀ ਸਾਨੂੰ ਹੁਣੇ ਮਿਲੀ ਸੀ, ਉਹ ਬੱਚੀ ਦੇ ਅਗਲੇ ਵਾਲੇ ਪਾਸੇ ਤੋਂ ਥੋੜ੍ਹੇ ਜਿਹੇ ਸਫੈਦ ਵਾਲ ਸੀ ਜੀ ਉਹਦੇ, ਉਹਨਾਂ ਦਾ ਹੱਲ ਕਰੇਗਾ ਤੁਹਾਡਾ ਤੇਲ ਇਹ?
ਸਾਨੂੰ ਉਹ ਰੂਟ ਟਰੀਟ ਕਰਨੀ ਪਏਗੀ, ਫਲਵੈਰੀ ਟਰੀਟ ਕਰਨੀ ਪਏਗੀ। ਜਦੋਂ ਅਸੀਂ ਉਹਦੀ ਦਵਾਈ ਨਾਲੇ ਦੇਵਾਂਗੇ, ਇਹ ਕੰਮ ਕਰੂਗਾ, ਇਹ ਵਾਲਾਂ ਨੂੰ ਉਮਰ ਤੋਂ ਪਹਿਲੇ ਜਿਹੜੇ ਸਫੇਦ ਹੋ ਜਾਂਦੇ ਉਹਦੇ ਤੇ ਕੰਮ ਕਰੂਗਾ, ਮਤਲਬ ਕਾਲੇ ਕਰੂਗਾ। ਆਯੁਰਵੇਦ ਦੀ ਜਿਹੜੀ ਜੜੀ ਬੂਟੀਆਂ ਇਹਦੇ ਚ ਪਾਈਆਂ, ਭਰਿੰਗਰਾਜ ਪਾਇਆ ਹੈ, ਦਾਰੂ ਹਰੀਦਰਾ ਪਾਇਆ ਹੈ, ਕਲੌਂਜੀ ਪਾਈ ਹੈ, ਐਵੇਂ ਵੀਹ ਜੜੀ ਬੂਟੀਆਂ ਵਰਤ ਕੇ ਜਦੋਂ ਇਹ ਚੀਜ਼ ਬਣਾਈ ਹੈ, ਇਹ ਉਨ ਸਾਰੀ ਚੀਜ਼ਾਂ ਤੇ ਕੰਮ ਕਰਦੀ ਹੈ।
ਠੀਕ ਹੈ,
ਸਪੈਸ਼ਲੀ ਜਿਹੜੀ ਤੁਸੀਂ ਵਾਲ ਸਫੇਦ ਪਾਰਟਿਕੂਲਰ ਇੱਕ ਜਗ੍ਹਾ ਦੀ ਗੱਲ ਕੀਤੀ, ਉਹਦੇ ਨਾਲ ਦਵਾਈ ਦੇਣੀ ਪਏਗੀ।
ਠੀਕ ਹੈ, ਠੀਕ ਹੋ ਜਾਏਗਾ।
ਹਾਂ, ਉਹਦੇ 'ਚ ਵੀ ਰਿਜ਼ਲਟ ਬਹੁਤ ਚੰਗੇ ਮਿਲਦੇ ਹੈ ਸਾਨੂੰ।